ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ, ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਵੀਰੇ ਆਪਾਂ ਨੂੰ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦਿਆਂਗੇ। Thank you very much ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਸਵਰਾਜ 855 ਟਰੈਕਟਰ ਹੈ ਵੀਰੇ, 4 ਸਟਾਰ। ਪਾਵਰ ਟਰੈਕ 439 ਟਰੈਕਟਰ ਹੈ। ਇੱਕ ਵੀਰੇ ਪ੍ਰੀਤ ਕੰਬਾਈਨ ਹੈ, 11 ਬਾਈ 6.5 ਫੁੱਟੀ ਟਰਾਲੀ ਹੈ ਤੇ ਇੱਕ ਰਾਜਾ ਦਾ ਤੂੜੀ ਵਾਲਾ ਰੀਪਰ ਹੈ ਤਲਵੰਡੀ ਭਾਈ ਦਾ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਸਵਰਾਜ 855 ਟਰੈਕਟਰ ਬਾਰੇ। ਟਰੈਕਟਰ ਵੀਰੇ 2011 ਮਾਡਲ ਹੈ, 4 ਸਟਾਰ ਹੈ tractor, power steering, dual clutch, power brake। Tractor ਦੇ ਜਿਹੜੇ ਟਾਇਰ ਨੇ 60 ਪੈਸੇ ਟਾਇਰ ਨੇ ਵੀਰੇ, ਬਿਲਕੁਲ ਬੇਦਾਗ ਪੱਕੇ ਟਾਇਰ ਨੇ। ਕਿਰਲੋਸਕਰ ਇੰਜਣ ਹੈ, ਸਾਰਾ ਕੰਮ ਵਗੈਰਾ ਓਕੇ ਹੈ ਟਰੈਕਟਰ ਦਾ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਰੰਗ ਪੇਂਟ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ। ਬਾਡੀ ਚਾਸੀ ਲਿੰਕਾਂ ਦਾ ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ, ਪੂਰਾ ਵਧੀਆ ਚੱਲਦਾ ਵੀਰੇ। ਪੰਜਾਬ ਨੰਬਰ ਹੈ ਟਰੈਕਟਰ, ਕੋਈ ਕਮੀ ਪੇਸ਼ੀ ਨਹੀਂ। ਏਰੀਆ ਵੀਰੇ ਫਿਰੋਜ਼ਪੁਰ ਡਿਸਟ੍ਰਿਕਟ ਦਾ ਏਰੀਆ ਵੀਰਾਂ ਦਾ। ਡਿਮਾਂਡ ਰੱਖੀ ਗਈ ਹੈ ਜਿਹੜੀ 4 ਲੱਖ ਰੁਪਈਆ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ ਪਾਵਰ ਟਰੈਕ 439, 2018 ਮਾਡਲ ਹੈ ਵੀਰੇ ਟਰੈਕਟਰ। ਟਰੈਕਟਰ ਜਿਹੜੇ ਟਾਇਰ ਨੇ 90 ਪੈਸੇ ਟਾਇਰ ਨੇ, 550 ਘੰਟੇ ਚੱਲਿਆ ਹੋਇਆ ਵੀਰੇ ਟਰੈਕਟਰ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਡਬਲ ਕਲੱਚ ਹੈ, ਆਇਲ ਬ੍ਰੇਕ ਨੇ, simple steering, diesel saver tractor ਹੈ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਹੈ, ਕੋਈ ਪ੍ਰੋਬਲਮ ਨਹੀਂ। ਬਿਲਕੁਲ ਨਵਾਂ ਟਰੈਕਟਰ ਹੈ ਵੀਰੇ। ਬਾਡੀ ਚਾਸੀ ਲਿੰਕਾਂ ਦਾ ਰੰਗ ਸਾਰਾ ਬਿਲਕੁਲ ਤਾਜ਼ਾ ਪੇਂਟ ਹੈ, ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਦੇ ਵੀਰੇ, ਕੋਈ ਚਾਬੀ ਤੱਕ ਨਹੀਂ ਲੱਗੀ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਕੋਈ ਪ੍ਰੋਬਲਮ ਨਹੀਂ ਟਰੈਕਟਰ ਦੇ ਵਿੱਚ। ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਪੂਰਾ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਟਰੈਕਟਰ, ਨਾ ਹੀ ਕੋਈ ਕਮੀ ਪੇਸ਼ੀ ਹੈ, ਨਾ ਹੀ ਕੋਈ ਪ੍ਰੋਬਲਮ ਹੈ।
ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਏਰੀਆ ਵੀਰੇ ਢੰਗਾਰਲਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਚੂਰੂ, ਰਾਜਸਥਾਨ, ਉੱਥੇ ਟਰੈਕਟਰ ਖੜਾ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ 4,50,000 ਰੁਪਇਆ ਡਿਮਾਂਡ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਰਾਜਸਥਾਨ ਦੇ ਵਿੱਚ ਟਰੈਕਟਰ ਹੈ ਵੀਰੇ। ਸੋ ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਪ੍ਰੋਬਲਮ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ, ਰਾਜਾ 568 ਵੀਰੇ, ਤਲਵੰਡੀ ਭਾਈ ਦਾ ਬਣਿਆ ਹੋਇਆ ਵੀਰੇ ਰਾਜੇ ਦਾ, 2015 ਮਾਡਲ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ ਵੀਰੇ। ਸਾਰਾ ਓਰੀਜਨਲ ਤੂੜੀ ਵਾਲਾ ਰੀਪਰ ਹੈ, ਰੰਗ ਪੇਂਟ ਸਾਰਾ ਨਾਲ ਦਾ ਹੈ, ਓਰੀਜਨਲ ਪਾਰਟਸ ਨੇ, ਨਵੇਂ ਟਾਇਰ ਨੇ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਹੈ। 7 ਫੁੱਟਾ ਕਟਰ ਹੈ, ਕੋਈ ਟੁੱਟ ਭੱਜ ਨਹੀਂ, ਨਾ ਹੀ ਕੋਈ ਪ੍ਰੋਬਲਮ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਚਲਾ ਕੇ ਚੈੱਕ ਕਰਕੇ ਤੂੜੀ ਵਾਲਾ ਰੀਪਰ ਤੁਸੀਂ ਖਰੀਦ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਰਿਪੇਅਰ ਵਗੈਰਾ ਵੀਰੇ, ਬੈਰਿੰਗ ਵਗੈਰਾ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਨੇ, ਬਲੇਡ ਚੇਂਜ ਹੋਣ ਵਾਲੇ ਨੇ, ਬਾਕੀ ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਬਿਲਕੁਲ ਉਹ ਏ ਕਲਾਸ ਕੰਡੀਸ਼ਨ ਦੇ ਵਿੱਚ ਰੀਪਰ ਹੈ। ਏਰੀਆ ਵੀਰੇ ਸੱਦੇ ਵਾਲਾ ਪਿੰਡ ਹੈ ਵੀਰੇ, ਜ਼ਿਲ੍ਹਾ ਮੋਗਾ, ਉੱਥੇ ਤੂੜੀ ਵਾਲਾ ਰੀਪਰ ਖੜਾ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ 1,30,000 ਰੁਪਇਆ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੂੜੀ ਵਾਲਾ ਰੀਪਰ ਤੁਸੀਂ ਖਰੀਦ ਸਕਦੇ ਹੋ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ, 11 ਬਾਈ 6.5 ਫੁੱਟ ਦੀ ਟਰਾਲੀ ਹੈ ਵੀਰੇ, ਲਿਫਟ ਪੰਪ ਵਾਲੀ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ। ਡਬਲ ਟਾਇਰੀ ਟਰਾਲੀ ਹੈ ਵੀਰੇ, 50 ਪੈਸੇ ਟਾਇਰ ਨੇ ਟਰਾਲੀ ਦੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਲਿਫਟ ਪੰਪ ਪੂਰਾ ਹੈਵੀ ਲੱਗਿਆ, ਪੂਰੇ ਹੈਵੀ ਗਾਡਰ ਚੈਨਲ ਲੱਗੇ ਨੇ ਵੀਰੇ। ਫਰਸ਼ ਵਗੈਰਾ, ਚਾਦਰ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ, ਕੋਈ ਟੁੱਟ ਭੱਜ ਨਹੀਂ, ਕੋਈ ਵੀਰੇ ਪ੍ਰੋਬਲਮ ਨਹੀਂ। ਬੈੱਡ ਲੱਗਿਆ ਹੋਇਆ ਟਰਾਲੀ ਨੂੰ, ਚਾਦਰ ਵਾਲਾ ਬੈੱਡ ਲੱਗਿਆ ਹੋਇਆ ਹੈ, ਬਿਲਕੁਲ ਏ ਕਲਾਸ ਕੁਆਲਿਟੀ 'ਚ। ਟਰਾਲੀ ਦੀ ਕੰਡੀਸ਼ਨ ਵੀਰੇ ਸਾਫ ਸੁਥਰੀ ਕੰਡੀਸ਼ਨ ਹੈ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਟਰਾਲੀ ਹੈ। ਏਰੀਆ ਵੀਰੇ ਲਹਿਰਾ ਮੁਹੱਬਤ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਬਠਿੰਡਾ, ਉੱਥੇ ਟਰਾਲੀ ਖੜੀ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ 1,20,000 ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। Thank you. ਹਾਂਜੀ ਵੀਰੇ, ਆਪਾਂ ਜੀ ਤੁਹਾਨੂੰ ਕੰਬਾਈਨ ਦਿਖਾ ਰਹੇ ਹਾਂ, ਪ੍ਰੀਤ ਕੰਬਾਈਨ ਹੈ ਵੀਰੇ, 2009 ਮਾਡਲ, ਬਿਲਕੁਲ ਓਰੀਜਨਲ ਮਸ਼ੀਨ ਹੈ ਵੀਰੇ, ਸਾਰੇ ਓਰੀਜਨਲ ਪਾਰਟਸ ਨੇ, ਰੰਗ ਪੇਂਟ ਸਭ ਓਰੀਜਨਲ ਹੈ ਮਸ਼ੀਨ ਦਾ। ਮਸ਼ੀਨ ਦੇ ਜਿਹੜੇ ਟਾਇਰ ਨੇ ਵੀਰੇ, ਅਗਲੇ ਟਾਇਰ 90 ਪੈਸੇ ਨੇ, ਪਿਛਲੇ ਟਾਇਰ 60 ਪੈਸੇ ਨੇ। ਪੇਟੀ ਬੰਦ ਇੰਜਣ ਹੈ ਲੇਲੈਂਡ ਦਾ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਸਾਰੀ ਰਿਪੇਅਰ ਵਗੈਰਾ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਗਾਰੰਟੀ ਹੈ ਵੀਰੇ, ਚਲਾ ਕੇ ਚੈੱਕ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਕੰਬਾਈਨ ਚੱਲਦੀ ਹੈ।
ਏਰੀਆ ਵੀਰੇ ਖਨੌਰੀ ਮੰਡੀ ਹੈ, ਜ਼ਿਲ੍ਹਾ ਸੰਗਰੂਰ, ਉੱਥੇ ਕੰਬਾਈਨ ਖੜੀ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ 7,50,000 ਰੁਪਈਆ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜੂਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਕੰਬਾਈਨ ਖਰੀਦ ਸਕਦੇ ਹੋ। ਹਰਿਆਣਾ ਨੰਬਰ ਹੈ ਕੰਬਾਈਨ। ਨਾਲ ਹੀ ਵੀਰੇ, ਕੰਬਾਈਨ ਖਰੀਦਣ ਵੇਲੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਪ੍ਰੋਬਲਮ ਨਾ ਆਵੇ। Thank you very much ਵੀਰੇ। ਸੋ ਨਾਲ ਹੀ ਵੀਰੇ, ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣਾ ਚੈਨਲ ਜੱਟਾਂ ਦੇ ਜਹਾਜ਼ ਜ਼ਰੂਰ Subscribe ਕਰ ਲਓ, ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਹੈ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਤੁਹਾਨੂੰ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। ਨਾਲ ਹੀ ਵੀਰੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੀਡੀਓ ਅੱਗੇ ਵੀ ਆਪਣੇ ਕਿਸਾਨ ਵੀਰਾਂ ਕੋਲੇ ਪਹੁੰਚਦੀ ਰਹੇ ਤੇ ਉਹਨਾਂ ਨੂੰ ਵੀ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਵਾਇਰਲ ਹੋ ਸਕੇ। Thank you very much ਵੀਰੇ, ਜੁੜੇ ਰਹੋ ਇਸੇ ਤਰ੍ਹਾਂ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। Thank you.